ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਬਣਾਵਾਂਗੇ ਜੀ ਨੈਕ ਡਿਜ਼ਾਈਨ। ਇਹਦੇ ਵਿੱਚ ਆਪਾਂ ਨੂੰ ਬੁਕਰਮ ਦੀ ਲੋੜ ਨਹੀਂ ਪੈਂਦੀ, ਆਪਾਂ ਗਲੇ ਤੋਂ ਹੀ ਗਲੇ ਦਾ ਨੈਕ ਡਿਜ਼ਾਈਨ ਵਧੀਆ ਬਣਾਵਾਂਗੇ ਲੈਸ ਲਗਾ ਕੇ। ਆਓ ਦੇਖੋ ਕਿਵੇਂ ਤਿਆਰ ਕਰਦੇ ਹਾਂ। ਇਸ ਕਮੀਜ਼ ਦਾ ਬਣਾਵਾਂਗੇ ਜੀ ਨੈਕ ਡਿਜ਼ਾਈਨ ਤੇ ਇਹ ਵਾਲੀ ਆਪਾਂ ਲੈਸ ਯੂਜ਼ ਕਰਾਂਗੇ। ਆਓ ਜੀ ਦੱਸਦੇ ਹਾਂ ਕਿਵੇਂ ਨੈਕ ਡਿਜ਼ਾਈਨ ਬਣਾਉਣਾ। ਇਹ ਵਾਲਾ ਆਪਾਂ ਨੇ ਲੈ ਲਿਆ ਕੱਪੜਾ ਤੇ ਇਸ ਤਰ੍ਹਾਂ ਦਾ ਆਪਾਂ ਨੇ ਲੈ ਲੈਣਾ ਗਲਾ, ਠੀਕ ਹੈ। ਗਲੇ ਆਪਣੇ ਇਸ ਤਰ੍ਹਾਂ ਰੈਡੀਮੇਡ ਆ ਜਾਂਦੇ ਤੇ ਪੈਕਟ ਆਪਾਂ ਨੂੰ ਮਿਲ ਜਾਂਦੇ ਤੇ ਉਹ ਵਾਲੇ ਗਲੇ ਤੋਂ ਆਪਾਂ ਨੇ ਡਿਜ਼ਾਈਨ ਬਣਾਉਣਾ। ਇਸ ਤਰ੍ਹਾਂ ਦੇ ਆਪਾਂ ਨੇ ਸੇਮ ਦੋ ਗਲੇ ਲੈ ਲਏ ਤੇ ਪਹਿਲੇ ਨੂੰ ਕਰਾਂਗੇ ਪੇਸਟ। ਪ੍ਰੈਸ ਦੇ ਨਾਲ ਇਸ ਤਰ੍ਹਾਂ ਪੇਸਟ ਕਰ ਲੈਣਾ ਚੰਗੀ ਤਰ੍ਹਾਂ। ਇਸੇ ਤਰ੍ਹਾਂ ਹੀ ਆਪਾਂ ਨੇ ਹੁਣ ਦੂਸਰਾ ਗਲਾ ਇੱਥੇ ਰੱਖ ਕੇ ਇਹਨੂੰ ਵੀ ਪੇਸਟ ਕਰ ਲੈਣਾ। ਇਸ ਤਰ੍ਹਾਂ ਦੇਖੋ, ਆਪਾਂ ਗਲੇ ਜੇਕਰ ਪੇਸਟ ਕਰਕੇ ਡਿਜ਼ਾਈਨ ਬਣਾਵਾਂਗੇ ਨਾ ਤਾਂ ਆਪਾਂ ਦਾ ਵੇਸਟ ਨਹੀਂ ਜਾਂਦਾ, ਠੀਕ ਹੈ। ਜੇਕਰ ਬੁਕਰਮ ਤੇ ਆਪਾਂ ਇਹੀ ਗਲੇ ਕਟਿੰਗ ਕਰਾਂਗੇ ਤੇ ਆਪਣੀ ਕਿੰਨੀ ਬੁਕਰਮ ਵੇਸਟ ਹੋ ਜਾਂਦੀ ਹੈ ਤੇ ਆਪਾਂ ਵਧੀਆ ਤੋਂ ਵਧੀਆ ਨੈਕ ਡਿਜ਼ਾਈਨ ਬਣਾ ਸਕਦੇ ਹਾਂ ਇਸ ਤਰ੍ਹਾਂ, ਠੀਕ ਹੈ। ਇਹ ਦੇਖੋ, ਇਹਨੂੰ ਚੰਗੀ ਤਰ੍ਹਾਂ ਤੁਸੀਂ ਦਬਾ ਕੇ ਪੇਸਟ ਕਰ ਲਓ, ਜਿਹੜਾ ਕਿ ਤੁਹਾਡਾ ਉਤਰੇ ਨਾ ਕੱਪੜੇ ਨਾਲੋਂ, ਠੀਕ ਹੈ। ਇਹ ਦੇਖੋ ਜੀ, ਆਪਣਾ ਪੇਸਟ ਹੋ ਗਿਆ ਗਲਾ। ਹੁਣ ਕਰਾਂਗੇ ਜੀ ਐਕਸਟਰਾ ਕੱਪੜੇ ਦੀ ਕਟਿੰਗ। ਨਾਲ ਨਾਲ ਫੋਲਡਿੰਗ ਛੱਡ ਕੇ ਥੋੜ੍ਹੀ ਥੋੜ੍ਹੀ ਕੱਪੜਾ ਕਟਿੰਗ ਕਰ ਦੇਣਾ ਹੈ ਆਪਾਂ। ਇਸ ਕੱਪੜੇ ਨੂੰ ਵੀ ਆਪਾਂ ਇਸੇ ਤਰ੍ਹਾਂ ਪ੍ਰੈਸ ਦੇ ਨਾਲ ਫੋਲਡਿੰਗ ਕਰ ਲੈਣਾ, ਜਿਵੇਂ ਗਲੇ ਦੀ ਸ਼ੇਪ ਹੈ ਉਸੇ ਤਰ੍ਹਾਂ ਇਹਨੂੰ ਫੋਲਡ ਕਰ ਲਾਂਗੇ ਪ੍ਰੈਸ ਨਾਲ, ਠੀਕ ਹੈ। ਇਸ ਤਰ੍ਹਾਂ ਬਾਹਰਲੀ ਸਾਈਡ ਕੋਈ ਵੀ ਵੱਟ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਦੋਨੋਂ ਸਾਈਡ ਆਪਾਂ ਨੇ ਪ੍ਰੈਸ ਦੇ ਨਾਲ ਕੱਪੜਾ ਫੋਲਡ ਕਰ ਲੈਣਾ। ਆਪਾਂ ਇਸ ਤਰ੍ਹਾਂ ਗਮ ਲਾ ਕੇ ਕੱਪੜੇ ਨੂੰ ਜੋੜ ਲਾਂਗੇ ਤਾਂ ਜੋ ਕਿ ਇਹਦੇ ਉੱਪਰ ਸਿਲਾਈ ਨਾ ਲਾਉਣੀ ਪਵੇ। ਜਦੋਂ ਆਪਾਂ ਰਫ ਸਿਲਾਈ ਲਾਵਾਂਗੇ ਬਾਹਰਲੀ ਸਾਈਡ ਤੋਂ ਆਪਣੇ ਗਲੇ ਦੀ ਫਿਨਿਸ਼ਿੰਗ ਥੋੜ੍ਹੀ ਜਿਹੀ ਅਲੱਗ ਹੋ ਜਾਏਗੀ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਦੇਖੋ ਜੋੜ ਲਿਆ ਕੱਪੜੇ ਨੂੰ, ਠੀਕ ਹੈ। ਆਪਾਂ ਇੱਕ ਹੀ ਸਿਲਾਈ ਲਾਵਾਂਗੇ ਤੇ ਉਸ ਸਿਲਾਈ ਦੇ ਨਾਲ ਆਪਾਂ ਨੇ ਲੈਸ ਅਟੈਚ ਕਰਨੀ ਹੈ, ਠੀਕ ਹੈ ਜੀ। ਇਹ ਦੇਖੋ, ਤੁਸੀਂ ਪ੍ਰੈਸ ਵੀ ਕਰ ਸਕਦੇ ਹੋ ਇਹਨੂੰ ਦੁਬਾਰਾ ਤੋਂ। ਆਪਣਾ ਕੱਪੜਾ ਸੈੱਟ ਆ ਗਿਆ, ਠੀਕ ਹੈ। ਤੇ ਇਹ ਦੇਖੋ, ਆਪਣੇ ਗਲੇ ਦਾ ਹੋ ਗਿਆ ਡਿਜ਼ਾਈਨ ਤਿਆਰ। ਹੁਣ ਇਹਨੂੰ ਆਪਾਂ ਲਾਉਂਦੇ ਹਾਂ ਕਮੀਜ਼ ਤੇ। ਆਓ ਦੇਖੋ ਵੀਡੀਓ ਨੂੰ। ਇਸ ਤਰ੍ਹਾਂ ਗਲੇ ਦੀ ਸੈਂਟਰ 'ਚ ਕਰੀਜ਼ ਬਣਾ ਕੇ ਤੇ ਤੁਸੀਂ ਇਸ ਨੂੰ ਕੱਟ ਲਾ ਲੈਣਾ ਇੱਕ, ਠੀਕ ਹੈ। ਚੱਲਦੇ ਹਾਂ ਮਸ਼ੀਨ ਤੇ। ਹਾਂਜੀ, ਆਓ ਜੀ ਬਣਾਉਂਦੇ ਹਾਂ ਗਲਾ। ਇਹ ਦੇਖੋ, ਆਪਾਂ ਨੇ ਕਮੀਜ਼ ਤੇ ਵੀ ਟੱਕ ਲਾਇਆ ਤੇ ਕਮੀਜ਼ ਦੀ ਕਰੀਜ਼ ਬਣੀ ਹੋਈ ਹੈ। ਤੁਸੀਂ ਕਰੀਜ਼ ਦੇ ਨਾਲ ਕਰੀਜ਼ ਨੂੰ ਮਿਲਾ ਲੈਣਾ, ਠੀਕ ਹੈ। ਇਸ ਤਰ੍ਹਾਂ ਮਿਲਾ ਕੇ ਤੇ ਸੈਂਟਰ ਦੇ ਵਿੱਚ ਸਿਲਾਈ ਲਾ ਲੈਣੀ ਹੈ। ਵੱਡੇ ਬਖੀਏ ਦੇ ਨਾਲ ਸਿਲਾਈ ਲਾਉਣੀ ਹੈ। ਇੱਥੋਂ ਤੱਕ ਆਪਾਂ ਨੇ ਸਿਲਾਈ ਲਾਉਣੀ ਆ ਗਲੇ ਦੀ, ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਜਿਹੜਾ ਹੈ ਸੈਂਟਰ ਦੇ ਵਿੱਚ ਕੱਪੜਾ, ਇਸ ਦੀ ਕਟਿੰਗ ਕਰਾਂਗੇ। ਆਪਾਂ ਕਮੀਜ਼ ਦੀ ਰੱਖੀ ਹੈ ਪੁੱਠੀ ਸਾਈਡ, ਠੀਕ ਹੈ। ਸੌਰੀ, ਪਹਿਲਾਂ ਸਿਲਾਈ ਲਾਵਾਂਗੇ ਫਿਰ ਕਟਿੰਗ ਕਰਾਂਗੇ। ਸੌਰੀ, ਮੈਨੂੰ ਲੱਗਾ ਮੈਂ ਸਿਲਾਈ ਲਾ ਲਈ ਹੈ। ਪਹਿਲਾਂ ਸਿਲਾਈ ਲਾਵਾਂਗੇ ਇਸ ਤਰ੍ਹਾਂ। ਇਹ ਵਾਲੀ ਸਿਲਾਈ ਜਿਹੜੀ ਆਪਾਂ ਬਰੀਕ ਬਖੀਏ ਦੇ ਨਾਲ ਲਾਵਾਂਗੇ। ਬੁਕਰਮ ਦੇ ਉੱਪਰ ਨਹੀਂ ਲਾਉਣੀ ਤੁਸੀਂ ਸਿਲਾਈ ਜਿਹੜੀ ਹੈ, ਠੀਕ ਹੈ। ਇਸ ਤਰ੍ਹਾਂ ਪੂਰੇ ਵੱਟ ਵਗੈਰਾ ਕੱਢ ਲੈਣੇ ਨੇ ਕੱਪੜੇ ਦੇ ਤੇ ਆਪਣਾ ਗਲਾ ਸੈੱਟ ਕਰ ਲੈਣਾ। ਮੈਂ ਆਹ ਵਾਲੀ ਸਿਲਾਈ ਨਹੀਂ ਨਾ ਲਾਉਂਦੀ ਤੇ ਮੈਨੂੰ ਭੁਲੇਖਾ ਲੱਗ ਗਿਆ ਕਿ ਮੈਂ ਸ਼ਾਇਦ ਸਿਲਾਈ ਲਾ ਲਈ ਹੈ। ਅਸੀਂ ਪਿੰਨ ਲਾ ਕੇ ਵੀ ਸੂਟ ਦਾ ਗਲਾ ਅਟੈਚ ਕਰ ਲਈਦਾ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਾ ਲਈ। ਹੁਣ ਆਪਾਂ ਇਹਦਾ ਕੱਪੜਾ ਜਿਹੜਾ ਹੈਗਾ ਅੱਧਾ ਇੰਚ ਮਾਰਜਨ ਛੱਡ ਕੇ ਇਸ ਤਰ੍ਹਾਂ ਕਟਿੰਗ ਕਰ ਲੈਣਾ। ਇਸ ਤਰ੍ਹਾਂ ਟੱਕ ਲਾ ਲਓ, ਠੀਕ ਹੈ। ਧਿਆਨ ਰਹੇ ਕਿ ਤੁਹਾਡੀ ਸਿਲਾਈ ਨਾ ਕਟਿੰਗ ਹੋ ਜੇ। ਇਸ ਤਰ੍ਹਾਂ ਤੁਸੀਂ ਗਲੇ ਤੇ ਟੱਕ ਲਾ ਲੈਣੇ ਨੇ। ਗਲਾ ਫੋਲਡ ਬਹੁਤ ਵਧੀਆ ਹੋ ਜਾਂਦਾ ਜੇਕਰ ਤੁਸੀਂ ਪ੍ਰੋਪਰ ਟੱਕ ਲਾਏ ਹੁੰਦੇ ਆ, ਠੀਕ ਹੈ। ਇਹ ਵਾਲੀ ਜਿਹੜੀ ਆਪਣੀ ਸਿਲਾਈ ਸੀਗੀ ਥੋੜ੍ਹੀ ਜਿਹੀ ਆਪਣੀ ਹੇਠਾਂ ਤੱਕ, ਉਹਨੂੰ ਪੱਟ ਲਾਂਗੇ। ਬਾਕੀ ਆਪਣੀ ਕਟਿੰਗ ਹੋ ਗਈ।
ਹੁਣ ਆਪਾਂ ਇਹਨੂੰ ਕਰਾਂਗੇ ਇਸ ਤਰ੍ਹਾਂ ਸਿੱਧਾ, ਠੀਕ ਹੈ। ਇਹ ਦੇਖੋ ਜੀ, ਇਹ ਆਪਣੀ ਹੋ ਗਈ ਸਿੱਧੀ ਸਾਈਡ। ਇਸ ਨੂੰ ਮੈਂ ਪ੍ਰੈਸ ਨਾਲ ਥੋੜ੍ਹਾ ਜਿਹਾ ਸੈੱਟ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ, ਪਹਿਲਾਂ ਇਦਾਂ ਦੇਖ ਲਓ, ਠੀਕ ਹੈ। ਠੀਕ ਹੈ ਜੀ, ਇਹਦੀ ਮੈਂ ਥੋੜ੍ਹਾ ਜਿਹਾ ਇਹਨੂੰ ਪ੍ਰੈਸ ਕਰਕੇ ਇਹ ਵਾਲੀ ਸੈਟਿੰਗ ਜਿਹੜੀ ਚੰਗੀ ਤਰ੍ਹਾਂ ਕਰ ਲਵਾਂ, ਫਿਰ ਵਿਖਾਉਂਦੀ ਹਾਂ ਤੁਹਾਨੂੰ। ਦੇਖੋ, ਆਪਾਂ ਗਲੇ ਨੂੰ ਪ੍ਰੈਸ ਕਰ ਲਿਆ, ਬਿਲਕੁਲ ਸਹੀ ਆਇਆ। ਤੇ ਪਹਿਲਾਂ ਆਪਾਂ ਇੱਧਰ ਫਰੰਟ ਵਾਲੀ ਸਾਈਡ ਟੌਪ ਸਿਲਾਈ ਲਾਵਾਂਗੇ ਗਲੇ ਤੇ। ਤੁਸੀਂ ਲੈਸ ਲਾਉਣਾ ਚਾਹੁੰਦੇ ਹੋ ਤਾਂ ਇੱਥੇ ਵੀ ਲੈਸ ਲਾ ਸਕਦੇ ਹੋ, ਬਟ ਆਪਾਂ ਨਹੀਂ ਲਾਵਾਂਗੇ ਲੈਸ, ਠੀਕ ਹੈ। ਟੌਪ ਸਿਲਾਈ ਆਪਣੀ ਲੱਗ ਗਈ। ਹੁਣ ਲਾਵਾਂਗੇ ਜੀ ਲੈਸ। ਤੇ ਇਸ ਤਰ੍ਹਾਂ ਦੇਖੋ, ਆਪਣੇ ਗਲੇ ਦਾ ਜਿਹੜਾ ਸੈਂਟਰ ਉਹ ਬਿਲਕੁਲ ਸੈਂਟਰ ਨਾਲ ਮਿਲ ਰਿਹਾ। ਤੇ ਇੱਥੇ ਆਪਾਂ ਲਾ ਲਾਂਗੇ ਪਿੰਨ, ਠੀਕ ਹੈ, ਤਾਂ ਜੋ ਕਿ ਇੱਧਰ ਉੱਧਰ ਹਿੱਲੇ ਨਾ, ਠੀਕ ਹੈ, ਇਸ ਤਰ੍ਹਾਂ। ਤੇ ਹੁਣ ਲਾਵਾਂਗੇ ਆਪਾਂ ਇਹ ਵਾਲੀ ਲੈਸ, ਠੀਕ ਹੈ। ਇਹ ਵਾਲੀ ਲੈਸ ਲਾਵਾਂਗੇ ਹੁਣ। ਤੁਸੀਂ ਚਾਹੋ ਤਾਂ ਲੈਸ ਨੂੰ ਇਸ ਤਰ੍ਹਾਂ ਇਹਦੇ ਉੱਪਰ ਰੱਖ ਕੇ ਵੀ ਲਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਉੱਪਰ ਰੱਖ ਕੇ ਲਗਾ ਲਓ ਤਾਂ ਵੀ ਬਹੁਤ ਸੋਹਣਾ ਡਿਜ਼ਾਈਨ ਬਣ ਜਾਏਗਾ, ਠੀਕ ਹੈ, ਇਸੇ ਤਰ੍ਹਾਂ। ਤੇ ਤੁਸੀਂ ਚਾਹੋ ਤਾਂ ਇਸ ਤਰ੍ਹਾਂ ਇਹਨੂੰ ਵਿੱਚ ਦੇ ਕੇ ਵੀ ਲਾ ਸਕਦੇ ਹੋ, ਆਪਾਂ ਦੇਵਾਂਗੇ ਵਿੱਚ, ਠੀਕ ਹੈ। ਆਪਾਂ ਇਹ ਵਾਲੀ ਜਿਹੜੀ ਕਿਨਾਰੀ ਹੈ ਉਹ ਸਾਰੀ ਵਿੱਚ ਦੇ ਦਾਂਗੇ। ਲੈਸ ਨੂੰ ਤੁਸੀਂ ਥੋੜ੍ਹਾ ਜਿਹਾ ਪੋਲਾ ਪੋਲਾ ਰੱਖਣਾ, ਖਿੱਚਣਾ ਨਹੀਂ ਜ਼ਿਆਦਾ, ਖਿਚਾ ਨਹੀਂ ਦੇਣਾ। ਇੱਥੋਂ ਤੁਸੀਂ ਇਸ ਤਰ੍ਹਾਂ ਘੁਮਾ ਕੇ ਫਿਰ ਲੈਸ ਲਿਆਉਣੀ ਹੈ, ਜਿਸ ਤਰ੍ਹਾਂ ਆਪਣੇ ਗਲੇ ਦੀ ਸ਼ੇਪ ਆ ਉਸੇ ਤਰ੍ਹਾਂ।
ਇੱਥੇ ਜੇਕਰ ਜਿਸ ਤਰ੍ਹਾਂ ਦੇਖੋ ਆਪਾਂ ਕੱਟ ਲਾਉਣਾ ਹੈ, ਮੋੜ ਪਾਉਣਾ ਇੱਥੋਂ, ਤੇ ਜੇਕਰ ਤੁਹਾਡੀ ਲੈਸ ਨਹੀਂ ਮੁੜਦੀ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਛੋਟਾ ਜਿਹਾ ਜਿਹੜੀ ਆਪਣੀ ਵਿੱਚ ਹੈਗੀ ਹੈ ਜੁਆਇੰਟ, ਜਿਹੜਾ ਪੂਰੀ ਲਾਈਨ ਉਸ ਨੂੰ ਕੱਟ ਸਕਦੇ ਹੋ। ਟਾਈਮ ਹੋਇਆ ਜੀ ਰਾਤ ਦੇ 9:30 ਤੇ ਚਾਹ ਪੀ ਕੇ ਨਾਲ ਨਾਲ ਫਿਰ ਕੰਮ ਕਰਾਂਗੇ ਅਜੇ ਘੰਟਾ ਇੱਕ ਹੋਰ। ਤੇ ਆਜੋ ਚਾਹ ਪੀ ਲਓ ਜੀ ਸਾਰੇ ਜਾਣੇ। ਹਾਂਜੀ, ਜਿਸ ਤਰ੍ਹਾਂ ਜੀ ਮਸ਼ੀਨ ਨੂੰ ਤੇਲ ਦੀ ਜ਼ਰੂਰਤ ਹੈ, ਉਸੇ ਤਰ੍ਹਾਂ ਮੈਨੂੰ ਵੀ ਚਾਹ ਦੀ ਜ਼ਰੂਰਤ ਸੀਗੀ ਤੇ ਮੈਂ ਚਾਹ ਪੀ ਲਈ। ਹੁਣ ਆਪਾਂ ਆਰਾਮ ਨਾਲ 2 ਘੰਟੇ ਕੰਮ ਕਰ ਸਕਦੇ ਹਾਂ। ਤੇ ਆਪਾਂ ਦੇਖੋ ਗਲਾ ਅੱਗੇ ਕੈਰੀ ਔਨ ਕਰਦੇ ਹਾਂ। ਇਸ ਤਰ੍ਹਾਂ ਆਪਾਂ ਲੈਸ ਨੂੰ ਟੱਕ ਲਾ ਲਿਆ, ਜਦੋਂ ਇੱਥੋਂ ਆਪਾਂ ਫੋਲਡਿੰਗ ਕਰਨੀ ਸੌਖੀ ਫੋਲਡ ਹੋ ਜਾਏਗੀ ਇਸ ਤਰ੍ਹਾਂ। ਜਿਵੇਂ ਆਪਣੇ ਗਲੇ ਦੀ ਸ਼ੇਪ ਹੈ ਉਸੇ ਤਰ੍ਹਾਂ ਆਪਾਂ ਨੈਕ ਨੂੰ ਘੁਮਾਈ ਜਾਣਾ, ਲੈਸ ਨੂੰ ਘੁਮਾਈ ਜਾਣਾ ਨਾਲ ਨਾਲ। ਕਈ ਭੈਣਾਂ ਗੰਮ ਨਾਲ ਵੀ ਜੋੜ ਲੈਂਦੀਆਂ ਨੇ, ਉਹ ਵੀ ਵਧੀਆ ਤਰੀਕਾ ਹੈ, ਫਿਰ ਸਿਲਾਈ ਇੱਕਦਮ ਸਹੀ ਆ ਜਾਂਦੀ ਹੈ। ਇਸ ਤਰ੍ਹਾਂ ਆਪਾਂ ਨੂੰ ਬਾਰ-ਬਾਰ ਸੈੱਟ ਕਰਨਾ ਪੈਂਦਾ। ਦੇਖੋ ਜੀ ਲੈਸ ਆਪਣੀ ਲੱਗ ਗਈ, ਠੀਕ ਹੈ। ਇਹ ਆਪਣਾ ਸੈਂਟਰ ਵਧੀਆ ਆ ਗਿਆ। ਹੁਣ ਆਪਾਂ ਗਲੇ ਦੇ ਸੈਂਟਰ ਵਿੱਚ ਡਿਜ਼ਾਈਨ ਬਣਾਵਾਂਗੇ ਤੇ ਇਸ ਲੈਸ ਨੂੰ ਆਪਾਂ ਆਹ ਜਿਹੜੇ ਪੀਸ ਨੇ ਛੋਟੇ ਛੋਟੇ ਕਰਕੇ ਰੱਖ ਲਿਆ ਤੇ ਇਸ ਤਰ੍ਹਾਂ ਆਪਾਂ ਬਣਾਵਾਂਗੇ ਵਿੱਚ ਡਿਜ਼ਾਈਨ ਸੈਂਟਰ 'ਚ, ਠੀਕ ਹੈ। ਜਿਸ ਤਰ੍ਹਾਂ ਆਪਾਂ ਇੱਕ ਟਰੀ ਬਣਾਇਆ ਹੁੰਦਾ ਨਾ, ਇਸ ਤਰ੍ਹਾਂ ਬਣਾਵਾਂਗੇ, ਠੀਕ ਹੈ। ਤੇ ਇੱਥੇ ਲਾਵਾਂਗੇ ਆਪਾਂ ਨੇ ਇਹ ਵਾਲੇ, ਠੀਕ ਹੈ ਜੀ। ਕਰਦੇ ਹਾਂ ਸੈਟਿੰਗ ਇਸ ਤਰ੍ਹਾਂ।
ਠੀਕ ਹੈ, ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਲਗਾ ਦੇਣੇ ਆ ਜੀ। ਠੀਕ ਹੈ, ਓਕੇ ਜੀ, ਕਰਦੇ ਆ ਸਟਾਰਟ। ਦੇਖੋ, ਇਸੇ ਤਰ੍ਹਾਂ ਆਪਾਂ ਇਸ ਤਰ੍ਹਾਂ ਸਿਲਾਈ ਲਾਈ ਜਾਣੀ। ਇਸੇ ਤਰ੍ਹਾਂ ਆਪਾਂ ਇੱਧਰ ਡਿਜ਼ਾਈਨ ਲਾ ਦੇਣਾ। ਪੂਰਾ ਲਾ ਕੇ ਤੁਹਾਨੂੰ ਵਿਖਾਉਣੀ ਹੈ, ਵੀਡੀਓ ਬਹੁਤ ਲੰਬੀ ਹੋ ਗਈ ਆਪਣੀ। ਦੇਖੋ ਜੀ, ਆਪਣਾ ਗਲਾ ਕਿਵੇਂ ਦਾ ਲੱਗਿਆ ਤੇ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਨਾ, ਠੀਕ ਹੈ। ਦੇਖੋ ਕਿੰਨਾ ਸੋਹਣਾ ਆਪਾਂ ਨੇ ਸੈਂਟਰ 'ਚ ਵੀ ਬਣਾਤਾ ਡਿਜ਼ਾਈਨ। ਗਲੇ ਤੋਂ ਆਪਾਂ ਨੇ ਗਲੇ ਦਾ ਡਿਜ਼ਾਈਨ ਬਣਾਤਾ। ਆਪਾਂ ਨੂੰ ਕਿਸੇ ਵੀ ਪੇਸਟਿੰਗ ਪੇਪਰ ਦੀ ਜ਼ਰੂਰਤ ਨਹੀਂ ਪਈ, ਨਾ ਬੁਕਰਮ ਦੀ ਜ਼ਰੂਰਤ ਪਈ। ਆਪਣੇ ਕੋਲ ਗਲਿਆਂ ਦੇ ਪੈਕਟ ਤਾਂ ਹੁੰਦੇ ਹੀ ਆ, ਠੀਕ ਹੈ, ਤੇ ਕਿਸੇ ਵੇਲੇ ਐਕਸਟਰਾ ਵੀ ਹੁੰਦੇ ਆ, ਬਚੇ ਹੁੰਦੇ ਆ, ਕੋਈ ਨਾ ਕੋਈ ਡਿਜ਼ਾਈਨ ਤੁਸੀਂ ਅਲੱਗ-ਅਲੱਗ ਬਣਾ ਸਕਦੇ ਹੋ। ਓਕੇ ਜੀ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜੁਆਇਨ ਕਰ ਲਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿਵੇਂ ਦਾ ਲੱਗਾ ਤੁਹਾਨੂੰ ਗਲਾ। ਠੀਕ ਹੈ ਜੀ, ਓਕੇ ਜੀ, ਧੰਨਵਾਦ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Bye bye.